ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਵੀਰ ਜੀ, Chardikala Diary Farm ਵਿੱਚ ਸਵਾਗਤ ਹੈ ਜੀ ਵੀਰ ਜੀ ਤੁਹਾਡਾ। ਤੇ ਵੀਰ ਜੀ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਵਿਖਾਉਣੀਆਂ ਵਾ 6 ਮੱਝਾਂ, ਜਿਹਦੇ ਵਿੱਚ ਸੂਈਆਂ ਵੀ ਆ, ਗੱਬਣ ਤੋਕੜ ਵੀ ਆ ਤੇ ਤਿਆਰ ਵੀ ਆ ਮਈਆਂ। ਤੇ ਵੀਰ ਜੀ, ਐਡਰੈਸ ਤੁਹਾਨੂੰ ਦੱਸਦੇ ਹਾਂ। ਨਾਮ ਹੈਗਾ ਜਸਕਰਨ ਸਿੰਘ, ਪਿੰਡ- ਮਹਿਮਦਪੁਰਾ, ਤਹਿਸੀਲ- ਅਜਨਾਲਾ ਤੇ ਜ਼ਿਲ੍ਹਾ- ਅੰਮ੍ਰਿਤਸਰ। ਫੋਨ ਨੰਬਰ ਹੈਗਾ ਵੀਰ ਜੀ 9592800635। ਤੇ ਵੀਰ ਜੀ, ਸਾਡੇ Chardikala Diary Farm ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਵੀਰ ਜੀ, ਜ਼ਰੂਰ ਬੇਨਤੀ ਹੱਥ ਜੋੜ ਕੇ ਵੀਰਾਂ ਭਰਾਵਾਂ ਅੱਗੇ ਤੇ ਭੈਣਾਂ ਅੱਗੇ। ਤੇ ਵੀਰ ਜੀ, ਜਾਂ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਕਰਦੇ ਹਾਂ ਵੀਰ ਜੀ ਪਹਿਲੇ ਨੰਬਰ ਵਾਲੀ ਝੋਟੀ ਦੀ ਗੱਲ ਆਪਾਂ। ਵੀਰ ਜੀ, ਇਹ 4 ਮਹੀਨਿਆਂ ਤੋਂ ਪਲੱਸ ਹੀ ਗੱਭਣ ਜੇ, ਆਪਾਂ 4 ਮਹੀਨੇ ਦੱਸ ਕੇ ਦਾਂਗੇ, ਚੈੱਕ ਪਾਸ ਜੇ। ਤੇ ਦੁੱਧ ਝੋਟੀ ਥੱਲੇ 8 ਕਿਲੋ ਤਿਆਰ ਹੈਗਾ ਜੇ ਮੌਕੇ ਤੇ। ਦੁੱਧ 9 ਕਿਲੋ ਹੋਊਗਾ, ਪਰ ਆਪਾਂ 8 ਕਿਲੋ ਦੱਸਾਂਗੇ। ਤੇ ਥਣ ਲੇਵੇ ਦੀ ਬਹੁਤ ਸਾਫ਼ ਜੀ। ਆ ਵੇਖੋ ਜੀ, ਤੇ ਖੋਲਿਓ ਮਾੜੀ ਜਿਹੀ, ਖੋਲ ਕੇ ਵਿਖਾਈਏ। ਹੈ ਝੋਟੀ ਵੀਰ ਜੀ ਥਣ ਚੱਡੇ ਦੀ ਬਹੁਤ ਸਾਫ਼ ਆ, ਦੁੱਧ ਵਾਲੀ ਝੋਟੀ ਜੇ। ਤੇ ਇਹ ਕਰੋ ਵੀਰ ਜੀ ਫੇਸ ਕੁਆਲਿਟੀ ਚੈੱਕ, ਬਿਲਕੁਲ ਨਿੱਕਾ ਸਿੰਗ ਲੱਗਾ ਜੇ। ਕੱਦ ਵਜਨ ਵੀ ਵਧੀਆ ਠੀਕ ਜੇ, ਸਾਫ਼ ਜੇ। ਤੇ ਹੈ ਵੀ ਝੋਟੀ ਕੱਦ ਕਾਠ ਵਾਲੀ ਆ, ਵੇਲ ਦੀ ਲੰਮੀ ਆ, ਥਣ ਚੱਡੇ ਦੀ ਐ ਵਿਰਲਾਂ ਤੇ ਲੱਗਾ ਥਣ। ਲੈ ਮੋੜ ਲਿਓ, ਮੋੜ ਲਿਓ, ਸਾਫ਼ ਸੁਥਰੀ ਜੇ। ਆਹ ਵੇਖੋ ਵੀਰ ਜੀ, ਜੀ ਝੋਟੀ ਅਜੇ ਆਈ ਆ, ਆਣ ਕੇ ਥੋੜੀ ਜਿਹੀ ਲੱਪੇ ਜੇ ਅਜੇ, ਹਲੇ ਸਵੇਰੇ ਸਵੇਰ ਦਾ ਟਾਈਮ ਆ। ਤੇ ਵੀਰ ਜੀ, ਮੁੱਲ ਝੋਟੀ ਦਾ ਇਹਦਾ ਹੈਗਾ ਜੇ ਵੀਰ ਜੀ ਮੁੱਲ ਤੇ 70,000 ਰੁਪਈਆ, ਭਾਵੇਂ ਕਰਨ ਨੂੰ ਵੀਰ ਜੀ ਜੋ ਮਰਜ਼ੀ ਕਰ ਲਈਏ। ਇਹ 65,000 ਚੋਂ 1500 ਰੁਪਈਆ ਵੀਰ ਜੀ ਛੋਟ ਹੋ ਜੂਗੀ, ਜਿਹੜੀ ਛੋਟ ਹੀ ਹੋਊਗੀ ਸਿਰਫ ਵੀਰ ਜੀ। ਸੌਦਾ 15, 63,500 ਦੀ ਹਾਂ ਨਾ ਮੈਂ ਦੇ ਦਿੱਤੀ। ਹਾਂਜੀ, ਤੇ ਵੀਰ ਜੀ, ਦੂਜੇ ਨੰਬਰ ਤੇ ਆ ਗਈ ਇਹ ਝੋਟੀ ਸੂਈ ਸਵਾਈ ਜੇ। ਤੇ ਇਹ ਥੱਲੇ ਵੀਰ ਜੀ ਝੋਟੀ ਥੱਲੇ ਦੁੱਧ 9 ਕਿਲੋ ਤਿਆਰ ਹੋਊਗਾ, ਪਰ 8 ਕਿਲੋ ਦੱਸਾਂਗੇ ਆਪਾਂ। ਥਣ ਚੱਡੇ ਦੀ ਇਹ ਵੀ ਬਹੁਤ ਸਾਫ਼ ਜੇ। ਇਹ ਵੀ ਜੀ ਸੂਈ ਸਵਾਈ ਜੇ। ਆ ਇਹਦਾ ਬੱਚਾ ਜੇ, ਬੱਚਾ ਗਿਣ ਲਓ ਮਹੀਨੇ ਦਾ ਗਿਣ ਲਓ, ਮਹੀਨੇ ਉੱਪਰ 10 ਦਿਨ ਗਿਣ ਲਓ, ਘੱਟ ਗਿਣ ਲਓ, ਖੋਲ੍ਹ ਕੇ ਵਿਖਾਈਏ। ਤੇ ਥਣ ਚੱਡੇ ਦੀ ਇਹ ਵੀ ਵੀਰ ਜੀ ਬਹੁਤ ਸਾਫ਼ ਜੇ। ਪਰ ਉਹਦੀ ਵੀਰ ਜੀ ਫੇਸ ਕੁਆਲਿਟੀ ਚੈੱਕ। ਦੂਜਾ ਸੂਆ ਸੂਈ ਜੇ ਝੋਟੀ ਅਜੇ। ਕਿ ਵੀਰ ਜੀ ਇਹ ਵੀ ਚੰਗੀ ਸਾਂਭੀ ਕਿਸੇ ਨੇ। ਲਿਓ ਮੋੜ ਲਿਓ ਵੀਰ ਜੀ। ਮੁੱਲ ਕਰਨ ਨੂੰ ਇਹ ਵੀ ਝੋਟੀ ਦਾ ਭਾਵੇਂ ਆਪਾਂ 70 ਕਰ ਲਈਏ, ਇਹ ਵੀਰ ਜੀ ਆਪਾਂ 66,000 ਦੀ ਝੋਟੀ ਦੇ ਦਾਂਗੇ। ਹਾਂ ਹਾਂ, 66,000 ਦੀ ਝੋਟੀ ਦੇ ਦਾਂਗੇ ਵੀਰ ਜੀ। ਆਹ ਤੀਜੇ ਨੰਬਰ ਵਾਲੀ ਚੰਗੇ ਰਿਕਾਰਡ ਵਾਲੀ ਮੈਂਹ ਤਿਆਰ ਹੋਣ ਡਈ ਜੇ ਵੀਰ ਜੀ, ਗੱਭਣ ਜੇ, ਚੰਗੇ ਰਿਕਾਰਡ ਵਾਲੀ ਮੈਂਹ ਆ। ਦਿਨ 5-7 ਦਿਨ ਵੀਰ ਜੀ ਲੈ ਜਾਊਗੀ। ਰਿਕਾਰਡ ਵੀਰ ਜੀ ਮੈਂਹ ਦਾ ਪਿਛਲਾ 13-14 ਕਿਲੋ ਵਾਲਾ ਜੇ, ਬਾਕੀ ਜਿਹੜੇ ਹਿਸਾਬ ਨਾਲ ਮੈਂਹ ਥੱਲਿਓਂ ਬਣ ਡਈ ਆ, ਗਾਈਆਂ ਵਲੈਤ ਨਹੀਂ ਬਣੂਗੀ। ਖੋਲੋ ਮਾੜੀ ਜੀ।
ਤੇ ਥਣਾਂ ਦੀ ਵੀਰ ਜੀ ਤਿੱਪਣ ਤੁੱਪਣ ਬਹੁਤ ਸਾਫ਼ ਆਈ ਮੈਂਹ। ਤੇ ਚੰਗੀ ਮੈਂਹ ਬੇਲ ਬੂਲ ਦੀ ਚੰਗੀ ਲੰਮੀ ਜੇ ਤੇ ਚੰਗੇ ਵੀਰ ਜੀ ਰਿਕਾਰਡ ਵਾਲੀ ਮੈਂਹ ਜੇ, ਚੰਗੀ ਭਾਰੀ ਆ, ਦੁੱਧ ਵਾਲੀ ਮੈਂਹ। ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰੋ ਵੀਰ ਜੀ। ਆਹ ਵੇਖੋ ਜੀ, ਚੰਗੀ ਮੈਂਹ ਤਿਆਰ ਹੋ ਗਈ ਜੀ। ਲਿਆਓ, ਮੋੜ ਲਿਓ। ਕਰੋ ਵੀਰ ਜੀ ਫੇਸ ਕੁਆਲਿਟੀ ਚੈੱਕ ਮੈਂਹ ਦੀ। ਚੰਗੀ ਮੈਂਹ, ਪਤਲੀ ਬਿਲਕੁਲ ਚੰਮ ਦੀ ਮੱਝ ਜੇ। ਵੇਖੋ ਜੀ, ਇਹਦਾ ਮੁੱਲ ਵੀਰ ਜੀ ਭਾਵੇਂ 80 ਕਰ ਲਈਏ, 85 ਕਰ ਲਈਏ, ਇਹ ਮੈਂਹ 76,000 ਦੀ ਵੀਰ ਜੀ ਹਾਂ ਨਾ ਹੀ ਦਾਂਗੇ। ਛੋਟ ਹੀ ਹੋਊਗੀ ਮੈਂਹ ਦੀ 76,000 ਚ। ਤੇ ਚੌਥੇ ਨੰਬਰ ਤੇ ਵੀਰ ਜੀ ਮੈਂਹ ਆ ਗਈ, ਇਹ ਵੀ ਇੱਕ ਸੂਈ ਸਵਾਈ ਨੀਲੀ ਦੀ ਮੈਂਹ ਜੇ, ਢਾਲੀ ਮੈਂਹ ਵੀਰ ਜੀ, ਨੀਲੀ ਦੀ ਮੈਂਹ, ਦੋਵੇਂ ਅੱਖਾਂ ਬਿੱਲੀਆਂ। ਖੋਲ੍ਹਿਓ ਮਾੜੀ ਜੀ ਮੈਂਹ ਨੂੰ। ਤੇ ਮੈਂਹ ਥੱਲੇ 11 ਕਿਲੋ ਦੁੱਧ ਤਿਆਰ ਜੇ ਇਹ। ਹਾਂਜੀ, ਮੌਕੇ ਤੇ। ਕਰੋ ਵੀਰ ਜੀ ਫੇਸ ਕੁਆਲਿਟੀ ਚੈੱਕ, ਦੋਵੇਂ ਅੱਖਾਂ ਮਈਆਂ ਦੀ ਬਿੱਲੀਆਂ ਜੇ। ਆਹ ਮੈਂਹ ਦੀ ਕੱਟੀ ਜੇ ਮਗਰ। ਚੰਗਾ ਵੀਰ ਜੀ ਵਜਨ ਕੱਦ ਵਾਲੀ ਆ। ਕਰੋ ਥਣਾਂ ਦਾ ਸਾਈਜ਼ ਤੇ ਗੈਪ ਚੈੱਕ। ਆਹ ਵੇਖੋ ਵੀਰ ਜੀ, ਆਹ ਵੇਖੋ। ਚੰਗੀ ਮੈਂਹ ਤਿਆਰ ਹੈ, 11 ਕਿਲੋ ਮੈਂਹ ਥੱਲੇ ਦੁੱਧ ਤਿਆਰ ਹੋਊਗਾ ਜੀ। ਮੁੜੋ। ਦੋਵੇਂ ਅੱਖਾਂ ਬਿੱਲੀਆਂ, ਰਾਸ਼ ਬੱਗੀ ਮੈਂਹ ਦੀ, ਚੰਗੀ ਮੈਂਹ ਤਿਆਰ ਜੇ ਥੱਲੇ। ਵੀਰ ਜੀ, ਇਹਦਾ ਮੈਂਹ ਤਾਂ ਮੁੱਲ ਵੀ ਭਾਵੇਂ 85 ਕਰ ਲਈਏ, 80 ਕਰ ਲਈਏ ਵੀਰ ਜੀ, 80,000 ਚੋਂ 2000 ਰੁਪਏ ਛੋਟ ਨਾਲ ਮੈਂਹ ਦੇ ਦਾਂਗੇ। ਹਾਂਜੀ ਵੀਰ ਜੀ, ਮੈਂਹ ਥੱਲੇ 11 ਕਿਲੋ ਦੁੱਧ ਤਿਆਰ ਹੋਊਗਾ ਮੌਕੇ ਤੇ। ਹਾਂ ਨਾ ਵਾਲੇ ਵੀਰ ਜੀ ਅੱਜ ਸੌਦੇ ਕੀਤੇ ਆਪਾਂ ਬਿਲਕੁਲ ਲੈਸ ਕਰਕੇ। ਬਾਕੀ ਵੀਰ ਜੀ ਪੰਜਵੇਂ ਨੰਬਰ ਤੇ ਮੈਂਹ ਹੈਗੀ ਏ ਚੰਗੇ ਵੱਡੇ ਰਿਕਾਰਡ ਵਾਲੀ, ਤੇ ਸਿਰਫ ਮੈਂਹ ਥੋੜ੍ਹੀ ਜਿਹੀ ਕੱਚੀ ਅਜੇ ਵੀਰ ਜੀ, 20 ਦਿਨਾਂ ਦੀ ਮੈਂਹ ਚੰਗੀ ਵੀਰ ਜੀ ਤਿਆਰ ਹੋਈ। ਮੈਂਹ ਦਾ ਵੀ 14 ਕਿਲੋ ਵਾਲਾ ਰਿਕਾਰਡ ਜੇ ਤੇ ਵਜਨ ਕੱਦ ਮੈਂਹ ਦਾ ਬਹੁਤ ਆ। ਖੋਲ੍ਹ ਦਈਏ ਮਾੜੀ ਜੀ, ਖੋਲ੍ਹੋ ਮੈਂਹ ਮਾੜੀ ਜੀ। ਸਿਰਫ ਸਾਹਮਣੇ ਹੀ ਪਊ ਵੀਰ ਜੀ ਮੈਂਹ ਜੀ। ਸਿੰਗਾਂ ਵਾਲੇ ਨੂੰ ਫੋਨ ਕੀਤਾ ਸੀ, ਉਹ ਆਇਆ ਨਹੀਂ ਆ। ਸਿੰਗ ਮੈਂਹ ਦੇ ਛੋਟੇ ਹੋ ਜਾਣਗੇ। ਹਾਂਜੀ, ਵੀਰ ਭਰਾ ਜਾ ਕੇ ਕਰਾ ਲਏ, ਜੇ ਕੋਈ ਸਾਡੇ ਕੋਲ ਆ ਗਿਆ ਉਹ ਤੇ ਅਸੀਂ ਕਰਵਾ ਦਾਂਗੇ। ਬਾਕੀ ਬਾਡੀ ਲਾਈਨ ਦੀ ਵੀਰ ਜੀ ਮੈਂਹ ਬਹੁਤ ਵੱਡੀ ਹੈ, ਚੰਗੀ ਤਗੜੀ ਵੀਰ ਜੀ ਮੈਂਹ ਸਾਂਭੀ ਬੜੀ ਹੈ। ਸਿਰਫ ਇਹੋ ਹੀ ਮੈਂਹ 20 ਦਿਨ ਲੈ ਜੂਗੀ, ਜਿੱਦਣ ਮੈਂਹ ਆਪਣੇ ਆਤ ਤੇ ਆਊ, ਫਿਰ ਮੈਂਹ ਆਪਣੇ ਰੰਗ ਬੰਨੂਗੀ। ਸਾਂਭਣ ਵਾਲੀ ਮੈਂਹ ਵੀਰ ਜੀ, ਜੇ ਮੈਂਹ ਦਾ ਸਿੰਗ ਨਿੱਕਾ ਹੋ ਜੇ ਨਾ ਤੇ ਮੈਂਹ ਤਿਆਰ ਹੋ ਜੇ ਤੇ ਮੈਂਹ ਵੀਰ ਜੀ ਲੱਖੋਂ ਵੀ ਬਾਹਰ ਜੇ ਮੈਂਹ। ਚਲੋ ਮੋੜ ਲਿਓ। ਤਿੱਪਣ ਤੁੱਪਣ ਵੀਰ ਜੀ ਥਣਾਂ ਦੀ ਬੜੀ ਸਾਫ਼ ਆ, ਭਾਰ ਥਣਾਂ ਦੀ ਆਪਣੀ ਗਰੰਟੀ ਹੋਊਗੀ। ਤੇ ਮੁੱਲ ਵੀਰ ਜੀ ਹੁਣ ਆਪਾਂ ਚਲੋ ਕੱਚੀ ਵੀਰ ਭਰਾ ਕਿਸੇ ਸਾਂਭਣੀ ਆ, ਹੁਣ 80,000 ਚੋਂ ਆਪਾਂ 1000 ਰੁਪਏ ਛੋਟ ਕਰ ਦਾਂਗੇ। ਹਾਂਜੀ, ਬਾਕੀ ਵੀਰ ਜੀ ਛੇਵੇਂ ਨੰਬਰ ਤੇ ਆ ਗਈ ਹੈ ਝੋਟੀ, ਇਹ ਵੀ ਦੂਜਾ ਸੂਆ ਝੋਟੀ ਜੇ, ਤੇ ਦੂਜਾ ਸੂਆ ਝੋਟੀ ਵੀਰ ਜੀ।
ਇਹਦਾ ਵੀਰ ਜੀ ਬੱਚਾ ਹੈ ਨਹੀਂ ਜੇ, ਦੁੱਧ ਝੋਟੀ ਥੱਲੇ 8 ਕਿਲੋ ਹੋਊਗਾ ਜੇ। ਮਾੜਾ ਛੇੜ ਦਿਓ, ਜੇ ਖੋਲ੍ਹਣੀ ਤੇ ਖੋਲ੍ਹ ਦਿਓ ਮਾੜੀ ਜੀ। 8 ਕਿਲੋ ਵੀਰ ਜੀ ਦੁੱਧ ਮੈਂਹ ਥੱਲੇ ਹੋਊਗਾ ਤੇ ਬੱਚਾ ਇਹਦਾ ਹੈ ਨਹੀਂ ਜੇ। ਤੇ ਵੀਰ ਜੀ ਥੋੜ੍ਹੀ ਲੱਪੇ ਜਾਣ ਕੇ ਦੁੱਧ ਝੋਟੀ 10-11 ਕਿਲੋ ਕਰ ਦੂਗੀ, ਪਰ ਜਾਣ ਕੇ ਨਾ ਬੱਚੇ ਨਾ ਹੋਣ ਕਰਕੇ ਝੋਟੀ ਥੋੜ੍ਹੀ ਜਿਹੀ ਉਧਰੀ ਆ। ਆਹ ਵੇਖੋ ਇੱਥੇ ਥਣਾਂ ਦਾ ਸਾਈਜ਼ ਚੰਗੀ, ਬਾਕੀ ਵੱਡੇ ਵਜਨ ਕੱਦ ਵਾਲੀ ਰਿਕਾਰਡ ਵਾਲੀ ਆ। ਤੇ ਇਹ ਵੀ ਵੀਰ ਜੀ ਮੱਝ ਆਪਾਂ ਕਰਨ ਨੂੰ ਤਾਂ ਮੈਂ ਤਾਂ 70 ਕਰ ਦਈਏ, 65 ਕਰ ਦਈਏ, ਜੇ ਕੋਈ ਵੀਰ ਭਰਾ ਸਾਂਭੂਗਾ ਤੇ ਅਗਲੇ ਗਾਂਹ ਨੂੰ ਚਲੋ ਮਹਾਰਾਜ ਆਸਵੰਦ ਹੋਵੇ ਤੇ ਚੰਗੇ ਮੈਂ ਰਿਕਾਰਡ ਦੀ ਚੰਗੀ ਰਕਮ ਦੀ ਮੈਂਹ ਬਣ ਜੂਗੀ। ਹੁਣ ਵੀਰ ਜੀ ਮੈਂਹ ਆਪਾਂ 65,000 ਦੀ ਦੇ ਦਾਂਗੇ, 65,000 ਚੋਂ 3,000 ਰੁਪਈਆ ਛੋਟ ਕਰ ਦਾਂਗੇ, 62,000 ਦੀ ਹਾਣਾ ਮੈਂਹ ਦੇ ਦਾਂਗੇ। ਬਾਕੀ ਵੀਰ ਜੀ ਛੇਵੇਂ ਨੰਬਰ ਤੇ ਵਹਿੜ ਆ, ਇਹ ਵੀਰ ਜੀ ਚੋਈ ਚਵਾਈ ਹੁਣ ਚੋਈ ਗਈ ਆ ਤੇ ਵਹਿੜ ਤਾਜ਼ੀ ਸੂਈ ਆ, ਮਗਰ ਆਹ ਵੇਖੋ ਡੱਬੀ ਵੱਛੀ ਆ ਤੇ ਤਾਜ਼ੀ ਸੂਈ ਮੱਝ ਜੇ ਤੇ ਵਹਿੜ ਤਾਜ਼ੀ ਸੂਈ ਜੇ। ਤੇ ਇਹ ਥੱਲੇ ਵੀਰ ਜੀ 10 ਕਿਲੋ ਬੋਲਾ ਹੀ ਤਿਆਰ ਹੋਊਗਾ ਵੱਛੀ ਥੱਲੇ, ਦੋਵਾਂ ਤਿੰਨਾਂ ਦਿਨਾਂ ਦੀ ਸੂਈ ਹੈ, 13-14 ਕਿਲੋ ਗਰਮੀਆਂ ਦੇ ਮੌਸਮ ਵਾਲੀ ਆ। ਤੇ ਇਹਦਾ ਮੁੱਲ ਵੀਰ ਜੀ 40,000 ਰੁਪਈਆ, 40,000 ਚੋਂ 500 ਰੁਪਈਆ ਛੋਟ ਹੋ ਜਾਊਗੀ। ਬਾਕੀ ਵੀਰ ਜੀ ਵੀਡੀਓ ਵੇਖਣ 'ਚ ਬਹੁਤ ਬਹੁਤ ਧੰਨਵਾਦ ਵੀਰਾਂ ਭਰਾਵਾਂ ਦਾ। ਬਾਕੀ ਫਿਰ ਵੀਰਾਂ ਭਰਾਵਾਂ ਅੱਗੇ ਹੱਥ ਜੋੜ ਕੇ ਬੇਨਤੀ ਆ ਵੀ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਵੀਰ ਜੀ, ਮਾਣ ਤਾਣ ਵਧਾਇਆ ਕਰੋ। ਅੱਜ ਆਉਣ ਤੋਂ ਵਾਲੀ ਚੰਗੀ ਕੋਸ਼ਿਸ਼ ਕਰਿਆ ਕਰੀਏ ਵੀ ਚੰਗੀ ਵੀਡੀਓ ਵੀਰਾਂ ਭੈਣਾਂ ਭਰਾਵਾਂ ਵਾਸਤੇ ਲੈ ਕੇ ਦਈਏ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।